ਉਹ ਕਿਵੇਂ ਵਿਸਾਖਿਆ?
ਬਾਈ ਆ ਜਾ ਆ ਜਾ, ਤੈਨੂੰ ਉਡੀਕੀ ਜਾਂਦਾ ਸੀ ਮੈਂ ਤਾਂ।
ਹਾਂ
ਯਾਰ ਸੱਚੀ ਹੋਇਆ, ਕੱਲ ਦਾ ਲੱਗਿਆ ਤੈਨੂੰ ਉਡੀਕਣ।
ਅੱਛਾ, ਮੈਂ ਤਾਂ ਬਾਈ ਤੇਰੀ ਉਹੀ ਪੰਜ ਸੌ ਵਾਲੀ ਸ਼ਰਤ ਦਾ ਉਹ ਕਰਦਾ ਸੀਗਾ।
ਬਾਈ ਆਪਦਾ ਪੰਜ ਸੌ ਵੀ ਮੇਰਾ ਵੀਰ, ਮੈਥੋਂ ਤਾਂ ਮੈਂ ਤਾਂ ਸਾਰੀ ਰਾਤ ਸਾਡਾ ਤਾਂ ਸਾਰਾ ਟੱਬਰ ਹੀ ਖੌਚੜੀ ਗਿਆ।
ਬੁੱਝੀ ਨਹੀਂ ਗਈ ਓਏ? ਅੱਛਾ ਜੀ, ਕਿਸੇ ਤੋਂ ਨਹੀਂ ਬੁੱਝੀ ਗਈ?
ਸਾਡੇ ਤਾਂ ਮਸਲੀ ਨਾ ਨਾ ਭਰਾਵਾ ਕੋਈ ਹਾਂ।
ਉਹ ਵਾਹ ਓਏ ਤੇਰੇ। ਓਏ ਹੁੰਦਾ ਆਪਣਿਆਂ ਤੋਂ ਓਲਾ ਕਾਹਦਾ ਰੱਖਣਾ, ਭੇਦ ਨਹੀਂ ਛਪਾਉਣੇ ਚਾਹੀਦੇ।
ਚਾਹੀਦੇ, ਸਹੀ ਗੱਲ ਆ ਬਾਈ,
ਜਿਹਨੇ ਛੱਕ ਲਈ ਜਰਾਂ ਦੀ ਡਲੀ ਲੂਣ ਦੀ, ਖਾਂਦੀ ਨੀ ਮਖਾਣੇ ਮਾਹੀ ਦੇ।
ਸਹੀ ਗੱਲ ਆ ਯਾਰ ਬਾਈ।
ਬਈ ਮੈਂ ਤੈਨੂੰ ਗੱਲ ਦੱਸਦਾ।
ਭਰਾਵਾ ਮੈਥੋਂ ਤਾਂ ਨਹੀਂ ਹੋਇਆ ਮਸਲਾ ਤੇਰਾ ਹੱਲ।
ਅੱਛਾ ਲੈ ਵੀ ਮੁੰਡਿਆ ਗੱਲ ਸੁਣ ਲੈ ਇੱਕ।
ਆ ਆਪਦਾ ਮੈਂ ਤੈਨੂੰ ਪੰਜ ਸੌ ਰੁਪਿਆ, ਮੈਨੂੰ ਤਾਂ ਗੱਲ ਹੀ ਦੱਸ ਦੇ, ਆ ਲੈ ਪੰਜ ਸੌ ਰੁਪਿਆ।
ਵਾਹ ਜੀ ਵਾਹ, ਲੈ ਹੁਣ ਦੱਸ ਦੇਣਾ ਬਾਈ।
ਹਾਂ, ਮੈਨੂੰ ਤਾਂ ਮਸਲੇ ਦਾ ਹੱਲ ਹੀ ਹਾਂ ਬਾਈ।
ਮੈਂ ਦੱਸਦਾ ਬਾਈ ਗੱਲ। ਹੁਣ ਕੱਲ ਵਾਲੀ ਬਾਤ ਦੀ ਬੁਝਾਰਤ ਆ ਜਿਹੜੀ, ਆਹ ਲੈ ਵੀ ਆਹ ਦੇਤਾ ਵਿਸਾਖਿਆ ਪੰਜ ਸੌ, ਹਾਰ ਗਿਆ ਹੁਣ।
ਹਾਂ, ਮੈਂ ਦੇਤਾ ਬਾਈ। ਹਾਂ, ਮੈਂ ਹਾਰ ਗਿਆ।
ਬਾਈ ਮੇਰੀ ਗੱਲ ਸੁਣੋ, ਇਹ ਪੰਜ ਸੌ ਉਹਨਾਂ ਨੂੰ ਵੀ ਦੇਣਾ ਸੀ ਜੇ ਬੰਦਾ ਕੋਈ ਦੱਸ ਦਿੰਦਾ।
ਹਾਂ ਆਪ ਬਾਈ ਨੇ ਉਹਨਾਂ ਨੇ।
ਠੀਕ ਹੈ, ਹੁਣ ਮੈਂ ਤੁਹਾਨੂੰ ਦੱਸਾਂ ਬਈ ਉਹਦਾ ਅਰਥ ਵੀ ਕੀ ਅਰਥ ਸੀਗਾ।
ਹਾਂ, ਦੱਸ ਬਾਈ, ਦੱਸ ਦੱਸ ਦੱਸ।
ਪਹਿਲਾਂ ਬੌਣੀ ਕਰ ਲਈ, ਸ਼ੁਕਰ ਹੈ ਸ਼ੁਕਰ ਹੈ। ਤੇ ਬਾਈ ਮੇਰੀ ਗੱਲ ਸੁਣਾ, ਇਹਦਾ ਅਰਥ ਹੈਗਾ ਬਈ ਨਵਾਂ ਵਿਆਹਾ ਜੋੜਾ ਸੀਗਾ।
ਅੱਛਾ ਜੀ, ਸੱਤ ਵਚਨ।
ਠੀਕ ਹੈ, ਮੇਰੇ ਵਰਗਾ ਬਹੁਤ ਜ਼ਿਆਦਾ ਰੰਗ ਦਾ ਕਾਲਾ ਆਦਮੀ ਸੀਗਾ, ਬਾਲਾ ਹੀ ਜਮੀ ਕੋਕੋ ਕੋਲਾ ਜਿਵੇਂ ਰੜਿਆ ਹੋਇਆ ਸੀਗਾ ਯਾਰ।
ਠੀਕ ਹੈ ਵੀਰੇ। ਅੱਛਾ, ਮਤਲਬ ਪੱਕੇ ਰੰਗ ਦਾ ਸੀ। ਅੱਛਾ ਅੱਛਾ, ਠੀਕ ਹੈ ਜੀ।
ਤੇ ਜਿਹੜੇ ਉਹਦੇ ਘਰ ਵਾਲੀ ਸੀ ਉਹ ਮਤਲਬ ਬਾਹਲੀ ਸੋਹਣੀ ਸੁਨੱਖੀ ਸੀ, ਸੁੰਦਰ ਸੀ, ਜ਼ਿਆਦਾ ਵਧੀਆ ਸੀ, ਸੋਹਣੀ ਸੀ।
ਸੁੰਦਰ ਤੀ, ਸੁੰਦਰ ਤੀ। ਹਾਂ
ਤੇ ਉਹਨਾਂ ਦਾ ਜਦੋਂ ਵਿਆਹ ਹੋਇਆ, ਉਹ ਬੰਦੇ ਨੇ ਯਾਰ ਸੋਚਿਆ ਯਾਰ ਵੀ ਗਲਤ ਹੋ ਗਿਆ ਕੰਮ ਤਾਂ, ਵੀ ਹਨਾ, ਵੀ ਜਦੋਂ ਆਪਣਾ ਮਿਲਾਪ ਹੋਇਆ ਵੀ ਯਾਰ ਇਹ ਤਾਂ ਕਾਲੀ ਹੋ ਜੂਗੀ,
ਹਾਂਜੀ। ਹੂੰ। ਹਾਂ ਹਾਂ, ਵੀ ਇਹਨੂੰ ਜੇ ਆਪਾਂ ਛੂਹਾਂਗੇ ਕਾਲੀ ਹੋ ਜੂ।
ਕਾਲੀ ਹੋ ਜੂਗੀ।
ਠੀਕ ਹੈ।
ਤੇ ਚਲੋ ਉਹਨਾਂ ਦੇ ਦੋ ਤਿੰਨ ਦਿਨ, ਚਾਰ ਦਿਨ, ਪੰਜ ਦਿਨ ਰਹੀ ਉਹ ਭਾਈ।
ਹੂੰ।
ਉਦੋਂ ਬਾਅਦ ਉਹ ਕਹਿੰਦੀ ਵੀ ਮੇਲ ਨਹੀਂ ਮਿਲਿਆ।
ਮੇਲ ਨਹੀਂ ਮਿਲਿਆ।
ਜਦੋਂ ਉਹ ਕਹਿੰਦੀ ਵੀ ਮੈਨੂੰ ਛੱਡ ਕੇ ਆਓ।
ਹਾਂ, ਮੇਰੇ ਪਿੰਡ ਛੱਡਿਓ।
ਹਾਂ, ਉਦੋਂ ਕਾਰਾਂ ਬੱਸਾਂ ਇਹ ਗੱਡੀਆਂ ਬੱਸਾਂ ਇਹ ਹੈ ਨਹੀਂ ਤੀਆਂ, ਹੁੰਦੀਆਂ ਨਹੀਂ ਤੀ।
ਹੁੰਦੀਆਂ ਨਹੀਂ।
ਚੱਲ ਪਏ ਜੀ, ਚਲੋ ਚਾਲ ਚਲੋ ਚਾਲ ਚਲੋ ਚਾਲ ਤੁਰੇ ਗਏ।
ਹੂੰ ਹੂੰ।
ਚਲੋ ਜੋਤਾ ਪੈ ਗਿਆ, ਦੁਪਹਿਰ ਪੈ ਗਿਆ।
ਹਾਂ, ਦੁਪਹਿਰਾ ਹੁੰਦਾ ਬਾਈ।
ਅੱਗੇ ਦੁਪਹਿਰੇ ਤੈਨੂੰ ਪਤਾ ਬਲਦਾਂ ਦਾ ਵੀ ਹਲ ਛੱਡ ਦਿੰਦੇ ਸੀ ਲੋਕ, ਹਲ ਹਾਲੀ ਹਲ ਛੱਡ ਦਿੰਦੇ ਤੇ ਬੜੀ ਸੋਹਣੀ ਟਾਹਲੀ ਦੀ ਛਾਂ ਜਾ ਕੇ ਪੈ ਗਏ ਭਾਈ।
ਹਾਂ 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 ਬਾਈ, ਹਾਲੀ ਸ਼ਾਹ ਹਾਲ ਛੱਡ। ਆਹ
ਉੱਥੇ ਕੇਲੀਆਂ ਲੱਗੀਆਂ ਹੋਈਆਂ ਸੀ, ਕੇਲੀਆਂ ਕਿਸੇ ਦੀਆਂ।
ਅੱਛਾ।
ਅੱਗੇ ਕੇਲੀਆਂ ਨਹੀਂ ਹੁੰਦੀਆਂ ਫੁੱਲਾਂ ਵਾਲੀਆਂ,
ਹਾਂ ਹਾਂ, ਮਤਲਬ ਲਾਉਂਦੇ ਤਰਬੈਣੀ ਲਾਉਂਦੇ ਅੱਗੇ ਛਾਂ ਵਾਸਤੇ।
ਤਰਮਾਈਨ, ਹਾਂ ਉਹ ਲ- ਕੇਲੀਆਂ ਲੱਗੀਆਂ ਹੋਈਆਂ ਤੀਆਂ। ਉੱਥੇ ਜਾ ਕੇ ਉਹ ਦੋਨੇ ਜਾਣੇ ਕਹਿੰਦਾ ਵੀ ਹਾਂ ਵੀ ਆਰਾਮ ਕਰ ਲਓ ਆਪਾਂ, ਆਰਾਮ ਕਰ ਲਓ।
ਮੀਆਂ ਬੀਬੀ।
ਤੇ ਆਰਾਮ ਕਰਨ ਪੈ ਗਏ ਭਈ। ਉਹਦੇ ਘਰ ਵਾਲੀ ਦੀ ਢਿੱਡ ਤੋਂ ਮਾੜਾ ਜਿਹਾ ਪੱਲਾ ਸਰਕ ਗਿਆ ਤੇ ਮਤਲਬ ਢਿੱਡ ਨੰਗਾ ਹੋ ਗਿਆ, ਪੇਟ।
ਅੱਛਾ, ਮਤਲਬ ਨਗਨ ਨਗਨ ਹੋ ਗਈ। ਸਮਝ ਗਿਆ।
ਤੇ ਭੌਰ ਗੇੜੇ ਦਿੰਦਾ ਦਿੰਦਾ ਕੇਲੀਆਂ ਤੋਂ ਉਹਦੇ ਢਿੱਡ ਤੇ ਆ ਕੇ ਬੈਠ ਗਿਆ।
ਉਹ ਕੇਲੀਆਂ ਤੋਂ ਹਾਂ ਹਾਂ ਭੌਰ ਦਾ ਰੰਗ ਕਾਲਾ ਹੀ ਹੁੰਦਾ ਭੌਰ ਦਾ।
ਪੇਟ ਤੇ ਆ ਕੇ ਬੈਠਿਆ ਜਿਹੜਾ ਨ- ਹਾਂ, ਜਮੀ ਕਾਲਾ ਹੁੰਦਾ ਬਾਈ, ਭੂੰਡ ਜਿਹੜਾ ਭੌਰ ਹੁੰਦਾ ਕਾਲਾ ਹੁੰਦਾ।
ਹਾਂ ਹਾਂ ਕਾ ਕਾਲਾ।
ਉਹ ਆ ਕੇ ਉਹਦੇ ਪੇਟ ਤੇ ਬੈਠ ਗਿਆ।
ਹੂੰ।
ਜਦੋਂ ਆਦਮੀ ਨੇ ਦੇਖਿਆ ਵੀ ਇਹਦੇ ਪ- ਪੇਟ ਤੇ ਉਹ ਭੌਰ ਫਿਰੀ ਜਾਂਦਾ ਹੈ ਕਾਲੇ ਰੰਗ ਦਾ, ਉਹਨੇ ਆਖਿਆ ਸਾਲਿਆ ਜਦੋਂ ਭੌਰ ਨਾਲ ਨਹੀਂ ਕਾਲੀ ਹੋਈ, ਆਪਣੇ ਮਲਾਪ ਨਾਲ ਕਿੱਥੋਂ ਕਾਲੀ ਹੋਊਗੀ, ਹਨਾ?
ਹੂੰ। ਹਾਂ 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 ਉਹ ਮੇਰਾ ਮਾਲਕ ਮਲਿਆਉਂਦਾ ਮੇਲ
ਉਹ ਮਾਲਕ ਨੇ ਮੇਲ ਮਿਲਾਇਆ ਜਦੋਂ ਭਾਈ ਉਹਨਾਂ ਦਾ ਦੋਨਾਂ ਦਾ ਆਪ ਚ ਮਿਲਾਪ ਹੋ ਗਿਆ, ਮੇਲ ਹੋ ਗਿਆ।
ਮੇਲ ਹੋ ਮੇਲ ਹੋ ਗਿਆ।
ਮੇਲ ਹੋਇਆ ਉਦੋਂ
ਉਹ ਬੰਦੇ ਦੇ ਦਿਮਾਗ 'ਚ ਆ ਗਈ ਗੱਲ ਤੇ ਬਸ ਗੱਲ ਲਿਕੜ ਗਿਆ, ਜਿਹੜਾ ਪੜਦਾ ਦੀ ਵਿਚਾਲੋਂ ਲਿਕੜ ਗਿਆ,
ਬਸ ਜਿਹੜਾ ਵਿਚਾਲੋਂ ਉਲਝਣ ਤੀ ਵੀ ਐ ਨਾ ਹੋ ਜੇ ਕਿਤੇ ਐ, ਉਹ ਤਾਂ ਨਿਕਲ ਗਿਆ।
ਉਹ ਲਿਕੜ ਗਿਆ।
ਉਦੋਂ ਬਾਅਦ ਫਿਰ ਉਹਨੇ ਕੀ ਕਿਹਾ, ਭੌਰ ਨੂੰ ਕਿਹਾ, ਉਹਨੇ ਸੀਸ ਦਿੱਤੀ ਵੀ ਤੇਰਾ ਧੰਨਵਾਦ ਆ, ਤੇਰਾ ਸ਼ੁਕਰੀਆ, ਹਨਾ?
ਸੀਸ ਦਿੱਤੀ, ਜਿਵੇਂ ਆਪਾਂ ਕਹਿ ਦਈਏ ਵੀ ਤੇਰਾ ਧੰਨਵਾਦ ਆ।
ਉਹਨੇ ਫਿਰ ਉਹਨੂੰ ਕਿਹਾ ਵੀ ਭੌਰ ਆਵੇ ਤੇਰੀ ਜੜ ਵਧੇ, ਕੰਥਾ ਜੁਗ ਜੁਗ ਜੀ।
ਕੰਥ ਆਪਦੇ ਬੰਦੇ ਨੂੰ ਕਹਿਤਾ
ਬੰਦੇ ਨੂੰ ਵੀ ਕੰਥਾ ਜੁਗ ਜੁਗ ਜੀ, ਉੱਜੜ ਖੇੜੇ ਮੁੜ ਵਸੇ, ਮੂਰਖ ਜਾਣੇ ਕੀ।
ਹਾਂ ਕੀ ਉਹ ਵੈਰੀ ਗੁੱਡ ਯਾਰ, ਵੈਰੀ ਗੁੱਡ।
ਉਹ ਤਾਂ ਕਹਿੰਦੀ ਚਲੋ ਜੀ ਘਰਾਂ ਨੂੰ।
ਆ ਬਸ ਆਪਦੇ ਘਰ ਨੂੰ ਮੁੜਿਆ ਉੱਥੋਂ, ਪਰਛਾਵਾਂ ਢਾਲ ਕੇ ਆਪਦੇ ਘਰ ਨੂੰ ਮੁੜਿਆ,
ਹਾਂ, ਘਰ ਨੂੰ ਮੁੜੇ, ਉਹਨਾਂ ਦਾ ਘਰ ਵਸ ਗਿਆ।
ਘਰ ਬਸ।
ਫੇਰ ਭੌਰ ਨੂੰ ਸੀਸ ਦਿੱਤੀ ਉਹਨੇ, ਇਹ ਮੇਰੀ ਬੁਝਾਰਤ ਆ ਬਈ, ਹੁਣ ਤੂੰ ਪੰਜ ਸੌ ਹਾਰ ਗਿਆ, ਮੈਂ ਜਿੱਤ ਗਿਆ।
ਬਾਈ ਮੰਨ ਗਏ, ਮੰਨ ਗਏ, ਹਾਰ ਗਿਆ ਬਾਈ, ਕੋਈ ਨਾ, ਸ਼ਾਬਾਸ਼, ਕੋਈ ਗੱਲ ਨਹੀਂ ਫਿਰ, ਕੋਈ ਗੱਲ ਨਹੀਂ, ਜਮਾ ਬਿਲਕੁਲ ਜਮਾ ਸਹੀ ਹੈ ਬਾਈ, ਜਮਾ।
ਹਾਂ ਠੀਕ ਹੈ ਬਾਈ, ਇਹ ਮੇਰੀ ਬੁਝਾਰਤ ਦਾ ਸਾਰਾ ਸਹੀ ਹੈ ਕਿ ਗਲਤ ਹੈ? ਬਸ।